ਉਹ ਬਾਪੂ ਹੁੱਕਾ ਪੀ ਰਿਹਾ। ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ। ਰਾਜੀ ਰਹੋ, ਬਹੁਤਾ ਵਧਾਵੇ ਮਾਲਕ ਤੁਹਾਨੂੰ।
ਹੁੱਕਾ ਪੀ ਰਿਹਾ, ਕਿਆ ਪਾਇਆ ਵਾ ਇਹਦੇ ਚ?
ਹੈ ਜੀ, ਇਹਦੇ ਕੁਛ ਨਹੀਂ ਹੁੰਦਾ ਪੁੱਤ।
ਹਾਂ।
ਮਿੱਠਾ ਹੁੰਦਾ ਇੱਕ, ਤੰਬਾਕੂ ਹੁੰਦਾ, ਮਲਕਾ ਪਾ ਲਓ ਵਿੱਚ, ਬਾਕੀ ਜੋ।
ਅੱਛਾ।
ਕੋਈ ਨਸ਼ਾ ਨਹੀਂ ਹੁੰਦਾ।
ਇਹ ਸਮੋਕਿੰਗ ਨਹੀਂ ਹੈਗੀ?
ਮਿੱਠਾ ਮਿੱਠਾ ਸਵਾਦ ਜਿਹਾ ਆ ਜੂ।
ਅੱਛਾ, ਅੱਛਾ।
ਐਸਾ ਜੀਵਨ ਹੈ।
ਤੁਸੀਂ PWD ਚ ਕੰਮ ਕਰਿਆ ਹੋਇਆ ਨਾ?
ਹਾਂਜੀ, ਹਾਂ।
ਅੱਛਾ।
ਬਹੁਤ।
ਹੁਣ ਆਹ ਦੁਕਾਨ ਚਲਾ ਰਿਹਾ ਹੈ?
ਬਸ ਦੁਕਾਨ ਗਿਆ ਮੈਨੂੰ 21-22 ਸਾਲ ਹੋ ਗਏ ਰਿਟਾਇਰ। 4 ਸਾਲ ਦੋ ਰਿਟਾਇਰ ਹੋ ਗਏ ਬੇਟਾ। ਅਜੇ ਜਾਣ ਨਹੀਂ ਦਿੰਦਾ ਮਹਾਰਾਜ।
ਰਹਿਣੇ ਵਾਲੇ ਕਿੱਥੇ ਦੇ ਹੋ ਤੁਸੀਂ?
ਆਹ ਸੜਕ ਮੇਰੇ ਹੱਥਾਂ ਦੀ ਬਣੀ ਬੇਟੇ।
ਨਹੀਂ, ਤੁਸੀਂ ਕਿੱਥੇ ਦੇ ਰਹਿਣੇ ਵਾਲੇ ਹੋ?
ਇੱਥੇ ਦੇ ਰਹਿਣੇ ਵਾਲੇ ਆ। ਅਸਲ ਮੇਰਾ ਪਿੰਡ ਉੱਪਰਲਾ ਗੜ੍ਹ ਬਾਗਾ।
ਅੱਛਾ।
ਤੇ ਮੈਨੂੰ ਹੋ ਗਏ ਇੱਥੇ 30-35 ਸਾਲ ਆਏ ਨੂੰ।
ਹੁੱਕਾ ਸ਼ੁਰੂ ਤੋਂ ਹੀ ਪੀ ਰਹੇ ਆ?
ਹੁੱਕਾ ਪਹਿਲੇ ਦੇ ਪੀ ਰਿਹਾ।
ਵਾਹਿਗੁਰੂ, ਵਾਹਿਗੁਰੂ।
ਜਦ ਡਿਊਟੀ ਕਰਦੇ ਰਹੇ, ਫਿਰ ਬੀੜੀ ਵੀ।
ਅੱਛਾ, ਪਰਿਵਾਰ ਕਿੱਥੇ ਆ?
ਪਰਿਵਾਰ ਘਰੇ ਹੀ ਆ, ਦੋ ਛੋਕਰੇ ਆ, ਪੰਜ ਗੁੱਡੀਆਂ ਦੀਆਂ। ਤਿੰਨ ਪੋਤੇ ਵਿਆਹ ਤੇ, ਕੋਠੀਆਂ ਮਹਿਲ ਪਏ ਵੇ, ਸਭ ਕੁਛ ਪਿਆ ਬੇਟੇ।
ਤੁਸੀਂ ਸ਼ੌਂਕ ਨੂੰ ਹੀ ਕਰਦੇ ਆ ਫਿਰ ਕੰਮ?
ਹਾਂ, ਤੁਸੀਂ ਚਾਹੀਦੇ ਮੈਨੂੰ।
ਹਾਂ, ਵਾਹਿਗੁਰੂ।
ਇਹ ਚਾਹੀਦਾ ਬੇਟੇ ਮੈਨੂੰ, ਹੋਰ ਕੁਛ ਨਹੀਂ ਚਾਹੀਦਾ।
ਹਾਂ, ਪਿਆਰ ਮੁਹੱਬਤ ਦਾ ਹੀ ਭੁੱਖਾ ਨਾ।
ਬਸ ਇਹ ਹੈ। ਹਾਂ ਜੀ। ਮੈਨੂੰ ਸੰਗਤ ਨੇ ਤਾਰਿਆ, ਸੰਗਤ ਨਾਲੇ ਮੇਰਾ ਮੇਲਾ ਜ਼ਿਆਦਾ ਹੈ।
ਹਾਂ, ਹਾਂ, ਹਾਂ। ਮੈਂ ਉਹ ਦੇਖਿਆ ਤੁਸੀਂ ਬ੍ਰੈਡ ਲਾਏ ਹੋਏ ਆ ਇੱਥੇ ਬਾਹਰ।
ਹਾਂ ਜੀ। ਹਾਂ ਜੀ।
ਇੱਥੋਂ ਮਤਲਬ ਚਨੇ ਲੈ ਕੇ ਜਾਂਦੇ ਹੋਣੇ ਲੋਕ, ਛੋਲੇ।
ਹਾਂ ਜੀ, ਛੋਲੇ ਲੈ ਜਾਂਦੇ, ਬ੍ਰੈਡ ਲੈ ਜਾਂਦੇ।
ਹਾਂ।
16 ਸਾਲ ਤਾਂ ਮੈਂ ਚਾਹ ਬਣਾਈ ਆ।
ਅੱਛਾ।
ਸਾਧੂ ਸੰਤਾਂ ਨੇ ਆ ਜਾਣਾ ਤੇ ਚਾਹ ਬਣਾਓ ਜੀ, ਪੀ ਲਓ ਬਾਬਾ। ਫਿਰ ਪੈਸੇ ਦੇਣੇ ਉਹਨੇ। ਹਾਂ, ਮੈਂ ਕਿਹਾ ਪੈਸੇ ਨਹੀਂ ਮੈਂ ਲੈਣੇ।
ਬਾਪੂ ਨੇ ਸਾਨੂੰ ਬਾਪੂ ਨੇ ਸਾਨੂੰ ਕਿਹਾ ਵੀ ਪੈਸੇ ਨਾ ਦਿਓ, ਹਾਂ।
ਤੁਸੀਂ ਚਾਹ ਪੀ ਕੇ ਜਾਓ।
ਬ੍ਰੈਡ ਲੈ ਜਾਓ, ਜਾਨਵਰਾਂ ਨੂੰ ਵਾਹਿਗੁਰੂ, ਵਾਹਿਗੁਰੂ।
ਬਸ ਲੈ ਜਾਓ, ਪਾ ਦਿਓ। ਇਹ ਮੇਰਾ ਸਾਥ ਹੈ ਜੀ, ਹਾਂ। ਕੋਈ ਚਲੇ ਨਾ ਜਾਵੇ ਮੇਰੇ ਤੇ ਖਾਲੀ।
ਅੱਛਾ।
ਬਸ ਇਹ ਹੈ।
ਦੇਖ ਲਓ ਵੀ।
ਆਣੇ ਹੋਏ ਆ ਜੂਗਾ, ਨੇ ਖਾਸਾ ਨੂੰ ਖਾਂਦੇ ਖੜ ਖੜ।
ਬਾਪੂ ਦੀ ਜਿੰਦਾ ਦਿਲੀ ਮੈਂ ਪਹਿਲੀ ਵਾਰ ਦੇਖੀ ਆ।
ਹਾਂਜੀ।
ਇੰਨਾ ਦਲੇਰ।
ਐਸਾ ਜੀਵਨ ਹੈ ਅੱਲਾ ਮੇਰਾ ਬਹੁਤ।
ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਤੇ 85 ਦੇ ਉੱਪਰ ਜਾ ਰਿਹਾ ਬੇਟਾ।
85 ਤੋਂ ਉੱਪਰ ਹੋ ਗਏ?
ਹਾਂ, 40 ਸਾਲ ਦਾ ਜਨਮ ਹੈ ਮੇਰਾ।
ਅੱਛਾ।
ਹੱਲੇ ਜਾ ਪਏ, ਹੱਲੇ 47 ਹੱਲੇ ਪਏ ਆ।
ਹਾਂ।
8 ਸਾਲ ਦਾ, 8-9 ਸਾਲ ਦਾ।
ਤੁਹਾਡੇ ਹੁਣ ਆੜੀ ਊੜੀ ਹੈਗੇ ਆ ਸਾਰੇ ਕਿ ਲੰਘ ਗਏ?
ਲੰਘ ਗਏ, ਸਭ ਚਲੇ ਗਏ, ਇੱਕ ਦੋ ਰਹਿ ਗਏ ਬਸ।
ਤੁਸੀਂ ਪੁਰਾਣੇ ਸਮੇਂ ਦੇਖੇ ਵੇ ਆ?
ਬਹੁਤ ਦੇਖੇ ਬੇਟੇ।
ਯਾਦ ਤਾਂ ਬਹੁਤ ਆਉਂਦੇ ਹੋਣੇ ਬੰਦੇ।
ਬਹੁਤ, ਦਸਾਂ ਨੌਂ ਦੀ ਕਿਰਤ ਕਰੀ ਆ, ਹਾਂ। ਮਾਤ ਪਿਤਾ ਦੀ ਸੇਵਾ ਕਰੀ ਆ, ਬੜੇ ਸਤਿਕਾਰ ਨਾਲ ਤੋਰੇ ਆ।
ਨਹੀਂ, ਫਿਰ ਮਿੱਤਰ ਯਾਦ ਤਾਂ ਬਹੁਤ ਆਉਂਦੇ ਹੋਣੇ।
ਬਹੁਤ, ਅੰਤ ਹੀ ਨਹੀਂ ਤਾਂ। ਦਿੱਲੀ ਤਾਈਂ, ਇੱਧਰ ਕਾਂਗੜੇ ਤਾਈਂ।
ਕੋਈ ਖਾਸ ਮਿੱਤਰ ਵੀ ਸੀਗਾ ਤੁਹਾਡਾ ਬਹੁਤ ਜ਼ਿਆਦਾ ਨੇੜੇ ਦਾ?
ਨੇੜੇ ਬਸ ਤੂੰ ਮੈਨੂੰ ਨੇੜੇ। ਜਿਹੜਾ ਮੈਨੂੰ ਏਦਾਂ ਪਿਆਰ ਨਾਲ ਮਿਲ ਗਿਆ ਨਾ, ਮੈਂ ਬਹੁਤ ਖੁਸ਼ ਹੋ ਰਿਹਾ।
ਵਾਹਿਗੁਰੂ, ਵਾਹਿਗੁਰੂ।
ਜ਼ਿੰਦਗੀ ਦਾ ਸਭ
ਸਾਨੂੰ ਬਹੁਤ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ।
ਰਾਜੀ ਰਹੋ ਬੇਟਾ, ਮਿਲਦੇ ਰਹੋ ਬਸ।
ਠੀਕ ਹੈ ਜੀ।
ਨਾ ਵੀ ਸੌਦਾ ਲੈਣਾ ਤਾਂ ਵੀ ਮਿਲ ਕੇ ਜਾਓ, ਜੇ ਲੈ ਜਾਣਾ ਨਹੀਂ ਹੈ ਪੈਸੇ ਤਾਂ ਵੀ ਲੈ ਜਾਓ, ਬਸ ਆਪਣਾ ਹਿਸਾਬ।
ਬਾਪੂ ਜੀ, ਇੱਧਰ ਜਦੋਂ ਆਪਾਂ ਰੋਪੜ ਤੋਂ ਬਾਹਰ ਨਿਕਲਦੇ ਆ ਨਾ, ਹਾਂ ਜੀ। ਇਹ ਰੋਡ ਨੂਰਪੁਰ ਬੇਦੀ ਜਾਂਦੀ ਹੈ।
ਹਾਂ ਜੀ।
ਤਾਂ ਉੱਥੇ ਰੋਪੜ ਹੀ ਆਪਣੇ ਪਿੰਡ ਦੇ ਸਾਹਮਣੇ ਬੈਠੇ ਹੁੰਦੇ ਆ।
ਹਾਂ ਜੀ।
ਸੋ ਬਾਪੂ ਨੂੰ ਜ਼ਰੂਰ ਮਿਲ ਕੇ ਜਾਇਓ ਵੀ ਜਦੋਂ ਵੀ ਤੁਸੀਂ ਰੋਪੜ ਤੋਂ
ਮਿਲ ਕੇ ਜਾਇਆ ਕਰੋ ਬੇਟਾ ਮੈਨੂੰ ਬਸ ਮੇਰੀ ਪ੍ਰਕਾਸ਼ ਹੈ ਜੀ ਮੇਰੇ ਨਾਂ।
ਆਪਣਾ ਨਾਂ ਇੱਕ ਵਾਰ ਦੱਸ ਦਿਓ ਸਾਰਿਆਂ ਨੂੰ। ਪ੍ਰਕਾਸ਼ ਬਾਪੂ।
ਪ੍ਰਕਾਸ਼, ਪਿੰਡ ਗੜ੍ਹ ਬਾਗਾ ਹੈ ਜੀ, ਡਾਕਖਾਨਾ ਟਾਬਾ ਟੱਪਰੀਆਂ ਤੇ ਤਹਿਸੀਲ ਅਨੰਦਪੁਰ ਸਾਹਿਬ।
ਵਾਹਿਗੁਰੂ ਜੀ।
ਜ਼ਿਲ੍ਹਾ ਰੋਪੜ।
ਇਹ ਹੈ ਮੇਰਾ।
ਤੁਸੀਂ ਤਾਂ ਪੁਰਾਣੇ ਸਮੇਂ ਦੇਖੇ ਪਏ।
ਬਹੁਤ ਦੇਖੇ ਬੇਟੇ, ਬਹੁਤ ਦੇਖੇ। ਜ਼ਿੰਦਗੀ ਕੂਰੀਆਂ ਵੇਚੀਆਂ ਅਸੀਂ।
ਅੱਛਾ ਜੀ।
ਪਾਰ ਲੰਘ ਜਾਣਾ।
ਸਮਾਂ ਕਿੰਨਾ ਕੁ ਫਰਕ ਹੋ ਗਿਆ ਹੁਣ?
ਹੈਂ, ਹੁਣ ਸਮਾਂ ਤਾਂ ਆਇਆ, ਹਾਲ ਦੀ ਘੜੀ ਚੱਲ ਰਿਹਾ ਸਮਾਂ ਅੱਛਾ।
ਨਹੀਂ, ਹੁਣ ਵਾਲੇ ਸਮੇਂ ਔਰ ਪੁਰਾਣੇ ਸਮੇਂ 'ਚ ਕਿੰਨਾ ਕੁ ਫਰਕ ਹੈ?
ਉਹ ਤਾਂ ਗਏ ਬਹੁਤ ਦੂਰ।
ਸਮੇਂ ਵਧੀਆ ਤੇ?
ਪੁਰਾਣੇ ਸਮੇਂ ਤੇ ਨਾ ਬੇਟੇ, ਉਹ ਦੂਰ ਚਲੇ ਗਏ।
ਉਹ ਚੰਗੇ ਤੇ ਸਮੇਂ?
ਬਹੁਤ ਚੰਗੇ ਸਮੇਂ ਤੇ। ਹਾਂ। ਹਰੇਕ ਨੂੰ ਹਾਕ ਮਾਰਨੀ, "ਆ ਜਾ ਭਾਈ ਫਲੀਦਾਰਾ, ਬਹਿ ਜਾ। ਹਾਂ। ਪਾਣੀ ਪੀ ਲੈ, ਲੱਸੀ ਪੀ ਲੈ।" ਹਾਂ। ਜਾਂ ਲੱਸੀ ਹੁੰਦੀ ਜ਼ਿਆਦਾ। ਅੱਛਾ। ਹੈ ਜੀ, ਕਿਸੇ ਨੂੰ ਦੁੱਧ ਪਿਲਾਉਣਾ। ਦੁੱਧ ਹੁੰਦੇ, ਦੁੱਧ ਹੁੰਦੇ ਉਸ ਟਾਈਮ, ਦੁੱਧ। ਹੈ ਜੀ, ਦੁੱਧ ਪਿਲਾਉਣੇ ਆ, ਆ ਪੀ ਲੈ ਭਾਈ।
ਵਾਹਿਗੁਰੂ, ਵਾਹਿਗੁਰੂ।
ਜਿਹਾ ਪੁੱਤ ਵੇਚਤਾ, ਜਿਹਾ ਇਹ ਦੁੱਧ ਵੇਚਤਾ। ਦੁੱਧ ਉਸ ਟਾਈਮ ਵੇਚਦੇ ਨਹੀਂ ਤੇ ਬੇਟੇ।
ਪਹਿਲੇ ਸਮੇਂ 'ਚ ਦੁੱਧ ਵੇਚਦੇ ਹੁੰਦੇ?
ਬਿਲਕੁਲ ਨਹੀਂ, ਬਿਲਕੁਲ। ਲੱਸੀਆਂ ਹੋਣੀਆਂ ਕਦੇ ਸੰਘਣੀਆਂ, ਬੇਲੇ ਦੀਆਂ ਰੋਟੀਆਂ, ਬੇਲੇ ਦੀਆਂ ਰੋਟੀਆਂ ਹੁੰਦੀਆਂ ਸੀ, ਛੋਲੇ ਔਰ ਕਣਕ, ਉਹ ਹੁੰਦੇ ਸੀ। ਹੈਂ ਜੀ, ਉਹ ਅਸੀਂ ਖਾਣੇ, ਚੱਪਾ ਚੱਪਾ ਸਾਨੂੰ ਬੁੜ੍ਹੀਆਂ ਨੇ ਦੇ ਦੇਣਾ, ਫਿਰ ਰਿੜਕਾ ਹੁੰਦਾ ਤਾ। ਹਾਂ। ਦੁੱਧ ਜਮਾ ਦੇਣਾ, ਸਵੇਰ ਨੂੰ ਬੁੜ੍ਹੀਆਂ ਨੇ ਛੋਲਣਾ, 3 ਪਾ ਦਾ ਗਲਾਸ ਹੁੰਦਾ ਤਾ ਕੰਗਣੀ ਵਾਲਾ, ਲਓ ਪੁੱਤ ਉੱਠ ਕੇ ਪੀਓ।
ਵਾਹਿਗੁਰੂ।
ਹੈਂ ਜੀ, ਉਹ ਪੀਤੇ।
ਗੱਲਾਂ ਹੀ ਰਹਿ ਗਈਆਂ ਹੁਣ।
ਹੁਣ ਕਿੱਥੇ?
ਯਾਦਾਂ ਹੀ ਆ।
ਹੁਣ ਕੁਝ ਨਹੀਂ ਮਿਲਦਾ ਸਾਨੂੰ। ਵਾਹਿਗੁਰੂ। ਹੈਂ ਜੀ, ਜੇ ਉਹ ਮਿਲੇ ਸਾਨੂੰ ਚੀਜ਼ ਹੈ ਤਾਂ ਸ਼ਾਇਦ ਹੋਰ 10 ਸਾਲ ਲਗਾ ਦਈਏ, ਮਿਲ ਨਹੀਂ ਰਹੇ ਬੇਟੇ। ਚਲੋ। ਕਿਆ ਕਰਨਾ ਜਵਾਨਾਂ ਨੇ, ਕਿਆ ਕਰ ਲੈਣਾ ਹੁਣ?
ਬਾਪੂ ਜੀ ਨੂੰ ਫੇਰ ਮਿਲ ਕੇ ਜਾਵਾਂਗੇ। ਹਾਂਜੀ। ਅੱਜ ਲਈ ਬਾਬਾ ਜੀ, ਬਾਪੂ ਤੇ ਫਤਿਹ ਬੁਲਾਉਂਦੇ ਬਾਪੂ ਨੂੰ।
ਧੰਨ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਆਪਣਾ ਪਿੰਡ ਕਿਹੜਾ ਜੀ?
ਅਸੀਂ ਸ਼ਹਿਰ ਮੋਰਿੰਡੇ ਤੋਂ ਜੀ।
ਲੈ, ਧੰਨ ਹੈ ਮਹਾਰਾਜ, ਧੰਨ ਹੈ।
ਵਾਹਿਗੁਰੂ, ਵਾਹਿਗੁਰੂ।
ਮੋਰਿੰਡੇ ਵਾਲੇ ਵੀ ਆ ਜਾਂਦੇ ਛੋਕਰੇ ਮੇਰੇ ਕੋਲ।
ਵਾਹਿਗੁਰੂ। ਉਹ ਚਲੋ।
ਹੁੱਕਾ ਵੀ ਪੀ ਕੇ ਜਾਂਦੇ, ਲਿਆ ਬਾਪੂ।
ਚਲੋ, ਮਿਲਦੇ ਆ ਜੀ ਫਿਰ। ਓਕੇ।